ਹਾਂਜੀ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਥੋੜਾ ਸਮਾਂ ਗੁਰਬਾਣੀ ਦੀ ਵਿਚਾਰ ਕਰੀਏ, ਥੋੜਾ ਸਮਝਣ ਦਾ ਯਤਨ ਕਰੀਏ। ਜਿਵੇਂ ਕਿ ਸਾਨੂੰ ਆਪਾਂ ਹਰ ਵਾਰ ਇੱਕੋ ਟੌਪਿਕ ਦੇ ਉੱਤੇ ਗੱਲ ਕਰਦੇ ਹਾਂ ਕਿ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਮਾਨਸ ਜਨਮ ਦੇ ਵਿੱਚ ਬਸ ਜੇ ਆਪਾਂ ਗੁਰਬਾਣੀ ਦੇ ਨਾਲ ਜੁੜੇ ਹਾਂ, ਗੁਰਮਤਿ ਦੇ ਨਾਲ ਜੁੜੇ ਹਾਂ, ਥੋੜਾ ਬਹੁਤ ਸਾਡਾ ਇਸ ਪਾਸੇ ਖਿਆਲ ਹੈ, ਤੇ ਬਸ ਸਾਨੂੰ ਇਸੇ ਪੰਕਤੀ ਨੂੰ ਬਾਰ-ਬਾਰ ਵਿਚਾਰਨਾ ਪਏਗਾ ਕਿ ਮੈਨੂੰ ਇਹ ਮਾਨਸ ਜਨਮ ਮਿਲਿਆ, ਪ੍ਰਾਪਤੀ ਹੋਈ ਹੈ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਮਾਨੁਖ ਦੇਹ ਦੀ, ਮਨੁੱਖੇ ਜਨਮ ਦੀ, ਇਹ ਸਰੀਰ ਦੀ। ਪਰ ਪਾਤਸ਼ਾਹ ਗੁਰੂ ਅਰਜਨ ਪਾਤਸ਼ਾਹ ਕਹਿੰਦੇ ਕਹਿੰਦੇ ਕਿਉਂ ਮਿਲਿਆ? ਕਹਿੰਦੇ ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਪਰਮਾਤਮਾ ਨੂੰ ਮਿਲਣ ਦੀ ਇਹ ਤੇਰੀ ਬਰੀਆ, ਇਹ ਤੇਰੀ ਵਾਰੀ ਹੈ, ਤੈਨੂੰ ਮੌਕਾ ਮਿਲਿਆ, ਇੱਕ ਸਮਾਂ ਮਿਲਿਆ ਹੁਣ। ਬਸ ਹੁਣ ਇਹੀ ਇਹ ਚੀਜ਼, ਇਸ ਚੀਜ਼ ਨੂੰ ਵਿਚਾਰਨਾ ਹੈ ਕਿ ਆਪਾਂ ਇਹ ਜਿਹੜਾ ਸਾਨੂੰ ਸਮਾਂ ਮਿਲਿਆ ਹੈ, ਜਿਸ ਕੰਮ ਵਾਸਤੇ ਮਿਲਿਆ ਹੈ, ਉਹ ਕੰਮ ਹੋਇਆ ਕਿ ਨਹੀਂ ਅਜੇ, ਕਿਉਂਕਿ ਸਾਡਾ ਮਕਸਦ ਹੈ ਪਰਮੇਸ਼ਰ ਨੂੰ ਮਿਲਣਾ। ਪਰ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦੇ ਸਮੇਂ ਵਿੱਚ ਜੀਵ ਜ਼ਿਆਦਾ ਭਟਕਣਾ ਦੇ ਵਿੱਚ ਉਲਝ ਗਿਆ। ਇਹ ਪੰਕਤੀਆਂ ਪੜ੍ਹ ਤੇ ਜ਼ਰੂਰ ਲੈਂਦਾ ਹੈ, ਪਰ ਕਦੇ ਇੱਥੇ ਗੌਰ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਹਰ ਬੰਦੇ ਨੇ ਪਰਮਾਤਮਾ ਨੂੰ ਇੱਕ ਖਿਡੌਣਾ ਸਮਝਿਆ, ਲੋਗਣ ਰਾਮ ਖਿਲਾਉਣਾ ਜਾਣਾ। ਕੋਈ ਬੰਦਾ ਕਹਿੰਦਾ ਮੈਨੂੰ ਮਿਲਿਆ, ਮੈਂ ਫਲਾਣੇ ਬੰਦੇ ਵਿੱਚ ਰੱਬ ਵੇਖਦਾ, ਮੈਨੂੰ ਉਹਦੇ ਵਿੱਚ ਰੱਬ ਦਿਖਦਾ। ਪਰ ਅਸਲ ਦੇ ਵਿੱਚ ਪਰਮੇਸ਼ਰ ਦਾ ਭੇਦ ਜਿਹੜਾ ਉਹ ਬਹੁਤ ਵਿਰਲੇ ਜਨਾਂ ਨੂੰ ਹੁੰਦਾ ਹੈ। ਆਮ ਤੌਰ ਤੇ ਸਾਡੇ ਸਿੱਖ ਵੀ ਇਹ ਗੱਲ ਕਹਿ ਦਿੰਦੇ ਆ ਕਿ ਪਰਮੇਸ਼ਰ ਜਿਹੜਾ, ਰੱਬ ਜਿਹੜਾ ਨੀਲੀ ਛੱਤ ਵਾਲਾ ਕਹਿ ਦਿੰਦੇ ਆ, ਉਹ ਉੱਚੀ ਥਾਂ ਤੇ ਵਸਦਾ ਹੈ, ਉਹ ਅਸਮਾਨ 'ਚ ਰਹਿੰਦਾ ਹੈ, ਬੱਦਲਾਂ ਦੇ ਵਿੱਚ ਰਹਿੰਦਾ ਹੈ, ਉੱਪਰ ਵਾਲਾ ਕਹਿ ਦਿੰਦੇ ਆ ਉਹਨੂੰ, ਆਮ ਤੌਰ ਤੇ ਕਹਿ ਦਿੰਦੇ ਉੱਪਰ ਵਾਲਾ ਸਭ ਦੇਖਦਾ ਹੈ। ਪਰ ਇਹ ਚੀਜ਼ਾਂ ਗੁਰਮਤਿ ਤੇ ਲਾਗੂ ਨਹੀਂ ਹੁੰਦੀਆਂ। ਗੁਰਬਾਣੀ ਜਿਹੜੀ ਹੈ ਇਸ ਤੋਂ ਬਿਲਕੁਲ ਉਲਟ ਚੱਲਦੀ। ਪਾਤਸ਼ਾਹ ਸਾਨੂੰ ਬਾਣੀ 'ਚ ਦੱਸਦੇ ਕਿ ਪਰਮੇਸ਼ਰ ਜਿਹੜਾ ਹੈ ਉਹ ਬਿਲਕੁਲ ਸਾਡੇ ਨੇੜੇ ਹੈ। ਨੇੜੇ ਵੀ ਸ਼ਬਦ ਬਹੁਤਾ ਨਹੀਂ ਢੁਕਦਾ ਇਸ ਚੀਜ਼ ਤੇ, ਆਪਾਂ ਸਿੱਧਾ ਕਹਿ ਲਈਏ ਕਿ ਅਸੀਂ ਪਰਮੇਸ਼ਰ ਦੇ ਵਿੱਚ ਬੈਠੇ ਹਾਂ। ਲੱਖਾਂ ਕਰੋੜਾਂ ਸੂਰਜ ਤਾਰੇ ਜਿਹੜੇ ਆ ਪਰਮੇਸ਼ਰ ਦੇ ਵਿੱਚ ਸਮਾਏ ਆ। ਉਹਨਾਂ ਲੱਖਾਂ ਕਰੋੜਾਂ ਦੇ ਵਿੱਚ ਸੂਰਜਾਂ, ਤਾਰਿਆਂ, ਚੰਦਰਮਾ, ਧਰਤੀ ਦੇ ਧਰਤੀਆਂ ਦੇ ਧਰਤੀ ਦੇ ਵਿੱਚ ਕਿੰਨੀਆਂ ਧਰਤੀਆਂ ਦੇ ਵਿੱਚ ਇੱਕ ਧਰਤੀ ਦੇ ਵਿੱਚ ਇੱਕ ਮੈਂ ਵੀ ਛੋਟਾ ਜਿਹਾ ਕਿਣਕਾ ਬੈਠਾ, ਮੈਂ ਵੀ ਉਹਦੇ ਵਿੱਚ ਸਮਾਇਆ ਹੋਇਆ। ਇੱਕ ਪਾਸੇ ਸਾਡੀ ਜ਼ਿੰਦਗੀ ਦਾ ਮਕਸਦ ਹੈ ਪਰਮੇਸ਼ਰ ਨੂੰ ਮਿਲਣਾ। ਹੁਣ ਦੂਜਾ ਪੱਖ ਇਹ ਹੈ ਗੁਰੂ ਪਿਆਰੀ ਸਾਧ ਸੰਗਤ, ਪਾਤਸ਼ਾਹ ਦੀ ਬਾਣੀ ਇਹ ਗੱਲ ਕਹਿੰਦੀ ਹੈ ਕਿ ਜਿਸ ਨੂੰ ਤੂੰ ਮਿਲਣ ਵਾਸਤੇ ਆਇਆ ਹੈ, ਤੂੰ ਉਹਨੂੰ ਆਲਰੇਡੀ ਮਿਲਿਆ ਹੋਇਆ। ਇਹ ਤੇਰੇ ਮਨ 'ਚ ਭੁਲੇਖਾ ਹੈ। ਜੋ ਅਸੀਂ ਇੱਕ ਸ਼ਬਦ ਰੋਜ਼ ਪੜ੍ਹਦੇ ਹਾਂ, ਆਪਾਂ ਨਾਲ ਹੀ ਪੰਕਤੀ ਕੱਢ ਲੈਂਦੇ ਆ। ਤੂੰ ਦਰਿਆਓ ਸਭ ਤੁਝ ਹੀ ਮਾਹੇ, ਤੁਧ ਬਿਨ ਦੂਜਾ ਕੋਈ ਨਾਹੀ। ਤੂੰ ਇੱਕ ਦਰਿਆ ਹੈ, ਸਾਰੇ ਤੇਰੇ ਵਿੱਚ ਸਮਾਏ ਹੋਏ ਆ ਤੇ ਤੇਰੇ ਤੋਂ ਇਲਾਵਾ ਤੇ ਪਰਮੇਸ਼ਰ ਦੂਸਰਾ ਹੈ ਹੀ ਕੋਈ ਨਹੀਂ। ਇਹ ਜਿਨ੍ਹਾਂ ਨੇ ਪੰਕਤੀਆਂ ਲਿਖੀਆਂ ਨੇ, ਉਹਨਾਂ ਦੇ ਭਰਮ ਦੂਰ ਹੋ ਗਏ ਸੀ। ਜਦੋਂ ਆਪਾਂ ਇਹ ਗੱਲ ਕਹਿੰਦੇ ਨੇ ਕਿ ਅਸੀਂ ਰੱਬ ਨੂੰ ਮਿਲਣ ਵਾਸਤੇ ਆਏ ਹਾਂ, ਪਹਿਲਾਂ ਤੇ ਆਪਾਂ ਮਕਸਦ ਨੂੰ ਜਾਣਨਾ, ਫਿਰ ਜਦੋਂ ਅਸੀਂ ਕਹਿੰਦੇ ਨੇ ਕਿ ਅਸੀਂ ਮਿਲਣਾ ਆ ਹੁਣ, ਤੇ ਠੀਕ ਆ, ਸਾਨੂੰ ਮਕਸਦ ਪਤਾ ਲੱਗ ਗਿਆ, ਹੁਣ ਸਾਨੂੰ ਮਿਲਾਓ। ਫਿਰ ਦੂਜਾ ਪੱਖ ਗੁਰਬਾਣੀ ਦਾ ਇਹ ਹੁੰਦਾ ਕਿ ਮਿਲਣਾ ਕਿਹਨੂੰ, ਤੂੰ ਤੇ ਮਿਲਿਆ ਹੋਇਆ। ਪਰਮੇਸ਼ਰ ਨੂੰ ਸਭ ਕੋ ਦੇਖਦਾ, ਸਤਿਗੁਰ ਨੂੰ ਸਭ ਕੋ ਦੇਖਦਾ ਜੇਤਾ ਜਗਤ ਸੰਸਾਰ। ਹੁਣ ਤੇ ਸਾਰੇ ਹੀ ਦੇਖਦੇ ਪਏ ਆ। ਪਾਤਸ਼ਾਹ ਕਹਿੰਦੇ ਤੂੰ ਤੇ ਇਹ ਹਿਸਾਬ ਹੈ ਕਿ ਤੂੰ ਇਹ ਹਿਸਾਬ ਹੈ ਕਿ ਮੱਛੀ ਇਹ ਗੱਲ ਕਹਿ ਰਹੀ ਹੈ ਕਿ ਮੈਂ ਸਮੁੰਦਰ ਨੂੰ ਮਿਲਣਾ ਹੈ। ਹੁਣ ਮੱਛੀ ਸਮੁੰਦਰ ਨੂੰ ਮਿਲ ਨਹੀਂ ਸਕਦੀ, ਮੱਛੀ ਆਲਰੇਡੀ ਸਮੁੰਦਰ ਦੇ ਵਿੱਚ ਹੈ। ਉਹ ਵੱਖਰੀ ਗੱਲ, ਉਹ ਭਰਮ 'ਚ ਜਾ ਸਕਦੀ ਹੈ, ਜਿਵੇਂ ਕਿ ਸਾਨੂੰ ਭਰਮ ਹੈ ਕਿ ਪਰਮਾਤਮਾ ਪਤਾ ਨਹੀਂ ਕਿੱਥੇ ਵਸਦਾ ਹੈ। ਸਾਡੇ ਤੇ ਪਰਮੇਸ਼ਰ ਦੇ, ਅਸੀਂ ਇੱਕ ਪਰਮੇਸ਼ਰ ਦਾ ਹੀ ਰੂਪ ਹਾਂ। ਜਿੰਨੀ ਵੀ ਸਾਡੀ ਭਗਤੀ, ਧਿਆਨ, ਅਭਿਆਸ ਆ, ਇਹਦਾ ਐਂਡਿੰਗ ਪੁਆਇੰਟ ਇੱਥੇ ਆ। ਅਸੀਂ ਇੱਥੇ ਜਾ ਕੇ ਸਾਡਾ ਅਭਿਆਸ ਐਂਡ ਹੋਣਾ ਵਾ, ਜਿੱਥੇ ਸਾਡਾ ਬਿਲਕੁਲ ਭਰਮ ਖਤਮ ਹੋ ਜਾਣਾ ਕਿ ਹੈ ਹੀ ਤੂੰ ਆ, ਕੁਝ ਵੀ ਨਹੀਂ ਹੈ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਵੀ ਹੁਣ ਤੂੰ ਹੀ ਆ, ਹੁਣ ਮੈਂ ਨਹੀਂ ਆ। ਸਟਾਰਟਿੰਗ ਇੱਥੋਂ ਹੀ ਕਿ ਸਿਰਫ ਮੈਂ ਹੀ ਆ, ਹੋਰ ਹੈ ਹੀ ਕੋਈ ਨਹੀਂ। ਜਦੋਂ ਅਭਿਆਸ ਕੀਤਾ, ਧਿਆਨ ਦੇ ਵਿੱਚ ਗਏ ਤੇ ਜਾ ਕੇ ਕੀ ਦੇਖਿਆ ਕਿ ਮੈਂ ਤੇ ਹੈ ਹੀ ਕੁਝ ਨਹੀਂ। ਇਹਨੂੰ ਥੋੜਾ ਜਿਹਾ ਸਮਝਣ ਵਾਸਤੇ ਨਾ ਇੱਕ ਬੜੀ ਪਿਆਰੇ ਤਰੀਕੇ ਨਾਲ ਅਸੀਂ ਹੋਰ ਉਦਾਹਰਨ ਦੇ ਤੌਰ ਤੇ ਸਮਝ ਲੈਂਦੇ ਹਾਂ, ਛੇਤੀ ਗੱਲ ਸਾਨੂੰ ਸਮਝ ਆ ਜਾਏਗੀ। ਆਓ ਥੋੜਾ ਦੇਖਦੇ ਹਾਂ। ਇਹ ਦੇਖੋ ਪਿਆਰਿਓ, ਇਹ ਨਾ ਇਹਨੂੰ ਇਸ ਤਰੀਕੇ ਨਾਲ ਸਮਝੋ ਜਿਹਨੂੰ ਸਮਝਣ ਵਾਸਤੇ ਬੜੀ ਸੌਖੀ ਇੱਕ ਉਦਾਹਰਨ ਹੈ। ਇਹ ਦੇਖੋ, ਇਹ ਜਿੰਨਾ ਵੀ ਹੈ ਨਾ ਬਣਿਆ ਹੋਇਆ ਇੱਕ ਆਕਾਰ ਜਿਹੜਾ ਬਣਾਇਆ, ਇਹ ਇੱਕ ਮਕਾਨ ਦੀ ਛੱਤ ਹੈ। ਇੱਦਾਂ ਸਮਝ ਲਓ ਵੀ ਇੱਕ ਘਰ ਹੈ, ਘਰ ਦੀ ਛੱਤ ਹੈ, ਇੱਕ ਮਕਾਨ ਦੀ ਛੱਤ ਹੈ। ਹੁਣ ਇਹ ਪੂਰਾ ਇੱਕ ਮਕਾਨ ਹੈ, ਬਿਲਕੁਲ ਪੂਰਾ ਹਾਲ ਹੀ ਬਣਿਆ ਹੋਇਆ ਹੈ। ਪਰ ਮਿਸਤਰੀ ਘਰਦਿਆਂ ਦੀ ਸਲਾਹ ਨਾਲ ਮਿਸਤਰੀ ਨੇ ਕੀ ਕੀਤਾ, ਦੇਖੋ ਇਹ ਹਾਲ ਦੇ ਵਿੱਚ ਇੱਕ ਕੰਧ ਕਰਕੇ ਇਹ ਦੋ ਕਮਰੇ ਬਣਾ ਦਿੱਤੇ। ਹੈ ਪੂਰਾ ਹਾਲ ਹੀ ਹੈ, ਇਹ ਜਿੰਨਾ ਵੀ ਬਣਿਆ ਹੋਇਆ ਨਾ, ਇਹ ਪੂਰਾ ਜਿੰਨਾ ਵੀ ਇਹ ਏਰੀਆ ਬਣਿਆ ਹੋਇਆ, ਇਹ ਸਾਰਾ ਹਾਲ ਹੀ ਹੈ ਇੱਕ। ਪਰ ਦੇਖੋ ਇਹਦੇ ਵਿੱਚ ਇਹ ਦੋ ਕਮਰੇ ਬਣੇ ਆ। ਇਹਨੂੰ ਕੀ ਕੀਤਾ, ਇਹਦੇ ਵਿੱਚ ਕੰਧ ਕਰ ਦਿੱਤੀ ਗਈ ਹੈ, ਹਨਾ। ਹੈ ਹਾਲ ਹੈ ਪਰ ਕੰਧ ਕਰਕੇ ਦੋ ਕਮਰੇ ਬਣ ਗਏ। ਹੁਣ ਇੱਥੇ ਪਤਾ ਕੀ ਚੀਜ਼ ਦਾ, ਦੇਖੋ ਇਹ ਹਾਲ ਹਾਲ ਜਿਹੜਾ ਨਾ ਬਣਿਆ ਹੋਇਆ, ਇਹ ਹਾਲ ਇਹਨਾਂ ਕਮਰਿਆਂ ਨੂੰ ਕਹਿ ਰਿਹਾ ਹੈ ਕਿ ਤੁਸੀਂ ਕੁਛ ਨਹੀਂ ਹੋ, ਮੈਂ ਹੀ ਹਾਂ ਸਾਰਾ, ਠੀਕ ਹੈ ਨਾ। ਪਰ ਇਹ ਕਮਰੇ ਕਹਿ ਰਹੇ ਕਿ ਨਹੀਂ, ਤੂੰ ਵੱਖਰਾ ਆ ਤੇ ਮੈਂ ਵੱਖਰਾ, ਤੂੰ ਇੱਕ ਅਲੱਗ ਚੀਜ਼ ਆ ਤੇ ਮੈਂ ਇੱਕ ਅਲੱਗ ਚੀਜ਼ ਆ।
ਗੱਲ ਨੂੰ ਅਸੀਂ ਸਮਝਣ ਦਾ ਯਤਨ ਕਰੀਏ, ਆਹ ਭਰਮ ਹੈ, ਸਿਰਫ ਇਹੀ ਭਰਮ ਹੈ। ਹੁਣ ਇੱਥੇ ਆ ਅਸੀਂ ਆ ਤੇ ਇਹ ਪਰਮਾਤਮਾ ਹੈ। ਪਰਮਾਤਮਾ ਇੱਕ ਹਾਲ ਸਮਝ ਲਓ ਜਿਹਦੇ ਵਿੱਚ ਕੰਧਾਂ ਮਾਰ ਮਾਰ ਕੇ ਕਮਰੇ ਕੱਢੇ ਗਏ ਆ ਵੱਖਰੇ, ਪਰ ਹੈ ਸਾਰਾ ਇੱਕੋ ਹੀ ਹੈ, ਵਿੱਚ ਹੀ ਹੈ ਇਹਦੇ, ਪਰ ਕੰਧਾਂ ਕੱਢ ਦਿੱਤੀਆਂ ਨੇ। ਹੁਣ ਇੱਥੇ ਕੀ ਹੈ? ਜਬ ਹਮ ਹੋਤੇ ਤਬ ਤੂੰ ਨਹੀਂ, ਕਿਉਂਕਿ ਆਹ ਏਰੀਆ ਮੇਰਾ ਨਾ, ਮੈਨੂੰ ਲੱਗਦਾ ਹੈ ਹੀ ਨਹੀਂ ਪਰਮਾਤਮਾ ਕਿੱਥੇ। ਪਰ ਜਿਉਂ ਹੀ ਅਸੀਂ ਥੋੜ੍ਹਾ ਜਿਹਾ ਅਭਿਆਸ ਕਰਨਾ ਸ਼ੁਰੂ ਕੀਤਾ, ਥੋੜ੍ਹਾ ਜਿਹਾ ਗੁਰਮਤਿ ਨੂੰ ਸਮਝਿਆ, ਲਿਆ ਕੇ ਹਥੌੜੇ ਛੈਣੀ ਦੇ ਨਾਲ ਆ ਕੰਧ ਤੋੜਤੀ। ਇਹ ਕੰਧ ਤੋੜਤੀ, ਇਹ ਕੀ ਬਣ ਗਿਆ? ਇਦਾਂ ਹੀ ਬਣ ਗਿਆ ਫਿਰ ਸਿੰਪਲ। ਦੋਵੇਂ ਕਮਰੇ ਢਾਹ ਤੇ ਇਹ ਇਦਾਂ ਬਣ ਗਿਆ। ਇਹ ਦੇਖੋ ਪੂਰਾ ਹਾਲ ਬਣ ਗਿਆ ਫਿਰ। ਹੁਣ ਇਹ ਸਾਰਾ ਕੀ ਹੈ? ਪਰਮਾਤਮਾ। ਕਿੱਥੇ ਗਏ ਕਮਰੇ? ਖਤਮ ਹੋ ਗਿਆ ਨਾ ਭਰਮ। ਇਹ ਸਿਰਫ ਕੰਧ ਕੱਢੀ ਹੈ ਵਿੱਚੋਂ, ਕੰਧ ਢਾਤੀਆਂ, ਕਮਰੇ ਖਤਮ ਹੋ ਗਏ, ਇਹ ਪੂਰਾ ਹਾਲ ਬਣ ਗਿਆ। ਬਸ ਇਹ ਭਰਮ ਹੈ। ਆਮ ਸਾਡੇ ਜੀਵਨ ਦੇ ਵਿੱਚ ਇਹੀ ਭਰਮ ਨਹੀਂ ਜਾਂਦਾ। ਬਸ ਇੱਥੇ ਕਮਰੇ ਨਹੀਂ ਜਦਨ ਦੇ ਰਹੇ ਉਹਨੂੰ। ਉਹ ਕਹਿੰਦੇ ਨਹੀਂ ਤੂੰ ਵੱਖਰਾ ਹੈ, ਅਸੀਂ ਵੱਖਰੇ ਹਾਂ। ਬਸ ਇਹੀ ਸਾਡਾ ਹਿਸਾਬ ਹੈ, ਰੱਬ ਵੱਖਰਾ ਮੈਂ ਵੱਖਰਾ, ਰੱਬ ਵੱਖਰਾ ਹੈ ਮੈਂ ਕੁਝ ਵੱਖਰਾ ਹੈ। ਪਤਾ ਨਹੀਂ ਕਿੱਥੇ ਵੱਸਦਾ, ਪਤਾ ਨਹੀਂ ਕਿੱਥੇ ਵੱਸਦਾ, ਸਾਹਮਣੇ ਵੱਸਦਾ ਸਾਡੇ, ਸਵਾਸ ਦੇ ਰਿਹਾ ਸਾਹਮਣੇ। ਸਭਸੇ ਨੋ ਕਿਰਪਾਲ ਸਮਾਲੇ ਸਾਹਿਬ। ਬਸ ਇਹ ਕੰਧ ਕਰ ਦਿੱਤੀ ਹੈ। ਠੀਕ ਹੈ ਨਾ? ਅਸੀਂ ਪੜ੍ਹਦੇ ਹਾਂ ਨਿਕਟ ਸੁਣੋ ਅਰ ਪੇਖੋ ਨਾਹੀ। ਪੰਕਤੀ ਹੁੰਦੀ ਗੁਰਬਾਣੀ ਦੀ ਇੱਕ, ਨਿਕਟ ਸੁਣੋ, ਸੁਣ ਲਿਆ ਵਾ ਵੀ ਤੂੰ ਨੇੜੇ ਹੀ ਆ, ਇੰਨਾ ਵੀ ਪਤਾ ਲੱਗ ਗਿਆ। ਬੰਦੇ ਕਹਿ ਵੀ ਦਿੰਦੇ ਆ ਰੱਬ ਨੇੜੇ ਹੀ ਆ, ਕਿਹੜਾ ਦੂਰ ਵਸਦਾ। ਨਿਕਟ ਸੁਣੋ ਅਰ ਪੇਖੋ ਨਾਹੀ, ਪਰ ਦੇਖਿਆ ਨਹੀਂ। ਕਿਉਂ ਨਹੀਂ ਦੇਖਿਆ? ਇਹ ਕੰਧ ਵਿੱਚ ਭਰਮ ਭਰਮ ਦੁੱਖ ਭਰੀਆ। ਆ ਭਰਮ ਹੈ ਵਿੱਚ, ਭਰਮ ਦੀ ਕੰਧ ਹੈ। ਭਰਮ ਭਰਮ ਦੁੱਖ ਭਰੀਆ, ਹੋਹੁ ਕਿਰਪਾਲ ਗੁਰ ਲਾਹੋ ਪਾਰ ਦੋ ਮਿਲੇ ਲਾਲ ਮਨ ਹਰੀਆ। ਜਦੋਂ ਗੁਰ ਦਾ ਗਿਆਨ ਲਿਆ, ਆ ਕੰਧ ਖਤਮ ਹੋ ਗਈ, ਕੰਧ ਖਤਮ ਹੋ ਗਈ, ਮਿਲੇ ਲਾਲ ਮਨ ਹਰੀਆ। ਹੁਣ ਆ ਪ੍ਰਮਾਤਮਾ ਮਿਲ ਗਿਆ, ਕਿਉਂ ਕੰਧ ਹੈ ਹੀ ਨਹੀਂ। ਹੁਣ ਮੈਂ ਕਿੱਥੇ ਆ? ਕਮਰਾ ਹੈ ਹੀ ਨਹੀਂ ਵਿੱਚ। ਅਸਲ ਵਿੱਚ ਜਦੋਂ ਸੰਸਾਰ ਬਣਿਆ ਨਾ, ਅਰਬਨ ਨਰਬਤ ਧੁੰਦੂਕਾਰ, ਉਦੋਂ ਹੈ ਹੀ ਸਾਰਾ ਇਹੀ, ਪਰਮੇਸ਼ਰ ਹੀ ਇੱਥੇ। ਬਸ ਉਹਨੇ ਆਪਣੇ ਵਿੱਚੋਂ ਹੀ ਇਹ ਚੀਜ਼ਾਂ ਬਣਾਤੀਆਂ ਸਾਰੀਆਂ, ਅਸੀਂ ਲੱਭਦੇ ਫਿਰਦੇ ਹਾਂ। ਬਸ ਜਦੋਂ ਆਪਾਂ ਇਹ ਬਣ ਗਏ ਨਾ, ਸਾਡਾ ਜਨਮ ਮਰਨ ਖਤਮ ਹੋ ਜਾਣਾ। ਇਹ ਵਾਲਾ ਐਸੇ ਚੀਜ਼ ਨੂੰ ਸਮਝਾਉਣ ਵਾਸਤੇ ਇਹ ਸਾਰਾ ਸ਼ਬਦ ਹੈ। ਗੁਰੂ ਅਰਜਨ, ਮਾਫ ਕਰਨਾ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸ਼ਬਦ। ਗੁਰ ਕਿਰਪਾ ਜਿਹ ਨਰ ਕੋ ਕੀਨੀ ਤੇ ਜੁਗਤ ਪਛਾਣੀ, ਨਾਨਕ ਲੀਨ ਭਇਓ ਗੋਬਿੰਦ ਸਿੰਘ। ਜਿਉ ਪਾਣੀ ਸੰਗ ਪਾਣੀ। ਆਹ ਸ਼ਬਦ ਸਾਰਾ ਪੜ੍ਹਦੇ ਆਪਾਂ, ਪੰਕਤੀਆਂ ਲਿਖੀਆਂ ਨੇ ਵੀ ਏਦਾਂ ਲੀਨ ਹੋ ਗਿਆ ਜਿਵੇਂ ਪਾਣੀ ਵਿੱਚ ਪਾਣੀ ਲੀਨ ਹੋ ਜਾਂਦਾ ਪਰਮੇਸ਼ਰ ਵਿੱਚ। ਕਮਰਾ ਹਾਲ ਦੇ ਵਿੱਚ ਹੀ ਲੀਨ ਹੈ, ਆਲਰੇਡੀ ਲੀਨ ਹੈ, ਪਹਿਲਾਂ ਹੀ ਆਪਾਂ ਲੀਨ ਆ ਪਰਮੇਸ਼ਰ ਦੇ ਵਿੱਚ। ਆਪਾਂ ਸਾਰੇ ਪ੍ਰਕਾਸ਼ ਰੂਪ ਪਰਮੇਸ਼ਰ ਦਾ ਹੀ ਇੱਕ ਰੂਪ ਆ, ਉਹਦੇ ਵਿੱਚ ਸਮਾਏ ਹੋਏ ਆ। ਪਰ ਉਹ ਕੰਧ ਬਣ ਗਈ ਨਾ। ਹੁਣ ਕੰਧ ਜਦੋਂ ਬਣ ਗਈ ਆ, ਆਹ ਵੇਖੋ ਕਿੰਨੇ ਰੋਗ ਬਣ ਗਏ।
ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨਿਆ। ਫਿਰ ਪਾਤਸ਼ਾਹ ਨੇ ਦੱਸਿਆ ਵੀ ਆਹ ਸਾਰੀਆਂ ਬਿਮਾਰੀਆਂ ਜਦੋਂ ਦੂਰ ਹੋ ਜਾਣਗੀਆਂ ਨਾ ਤੇਰੀਆਂ, ਸੁੱਖ ਸਨੇਹ ਔਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੇ। ਇਹ ਸਾਰੇ ਪਾਤਸ਼ਾਹ ਨੇ ਫਿਰ ਸਾਨੂੰ ਇਹ ਲਿਸਟਾਂ ਹੀ ਦਿੱਤੀਆਂ ਨੇ। ਹਰ ਕੋ ਸੋਗ ਤੇ ਰਹਿ ਨਿਆਰੋ, ਨਾਹਿ ਮਾਨ ਅਪਮਾਨਾ, ਨਹਿ ਨਿੰਦਿਆ ਨਹਿ ਉਸਤਤ ਜਾ ਕੇ ਲੋਭ ਮੋਹ ਅਭਿਮਾਨਾ। ਕਿ ਇਹ ਫਿਰ ਸਾਰੇ ਰੋਗ ਜਦੋਂ ਪਰਮੇਸ਼ਰ ਤੋਂ ਟੁੱਟੇ, ਆਕਾਰ ਨਾਲ ਜੁੜੇ, ਸੰਸਾਰ ਨਾਲ ਜੁੜੇ, ਫਿਰ ਅਨੇਕਾਂ ਤਰ੍ਹਾਂ ਦੇ ਰੋਗ ਪੈਦਾ ਹੋ ਗਏ। ਸੰਸਾਰ ਰੋਗੀ ਨਾਮ ਦਾਰੂ, ਫਿਰ ਸਾਰਾ ਸੰਸਾਰ ਰੋਗੀ ਹੈ। ਕਿਉਂਕਿ ਮੇਰਾ ਵੈਦ ਗੁਰੂ ਗੋਬਿੰਦ ਆ ਨਾ, ਜਿੰਨਾ ਚਿਰ ਵੈਦ ਦੇ ਨਾਲ ਨਹੀਂ ਜੁੜੇ ਓਨਾ ਚਿਰ ਰੋਗ ਨਹੀਂ ਨਾ ਦੂਰ ਹੋਣਗੇ। ਇਸ ਕਰਕੇ ਆ ਸਾਰੇ ਪਾਤਸ਼ਾਹ ਕਹਿੰਦੇ ਫਿਰ ਰੋਗ ਦੂਰ ਹੋ ਗਏ। ਪਰ ਜਦੋਂ ਫਿਰ ਕਿਰਪਾ ਹੋਈ ਇਹ ਭਗਤੀ ਤੇ ਪਾਤਸ਼ਾਹ ਨੇ ਦੇਖੋ ਫਿਰ ਨਾਲ ਹੀ ਹੱਲ ਵੀ ਦੇ ਦਿੱਤਾ ਸਾਨੂੰ। ਇਹ ਦੇਖੋ, ਗੁਰ ਕਿਰਪਾ ਜਿਹ ਨਰ ਕੋ ਕੀਨੀ, ਗੁਰੂ ਦੀ ਕਿਰਪਾ, ਗੁਰ ਦਾ ਗਿਆਨ, ਉਹ ਗਿਆਨ ਦੇ ਦੁਆਰਾ ਜਦੋਂ ਆਪਾਂ ਚੱਲਣਾ ਸ਼ੁਰੂ ਕੀਤਾ, ਸਹੀ ਮਾਰਗ ਜਦੋਂ ਸਾਨੂੰ ਮਿਲ ਗਿਆ, ਧਿਆਨ ਦੇ ਵਿੱਚ ਬਹਿਣਾ ਸ਼ੁਰੂ ਕੀਤਾ, ਜੁਗਤੀ ਨੂੰ ਪਛਾਣ ਲਿਆ। ਆਹ ਦੇਖੋ ਜੁਗਤ ਪਛਾਣੀ, ਕਿਉਂਕਿ ਜੁਗਤੀ ਤੋਂ ਬਿਨਾਂ ਭਗਤੀ ਨਹੀਂ ਹੁੰਦੀ। ਜੁਗਤੀ ਮੁਕਤੀ ਕਰਾਉਂਦੀ ਆ। ਮੁਕਤੀ ਉਦੋਂ ਹੋਣੀ ਜਦੋਂ ਭਗਤੀ ਕਰਾਂਗੇ, ਪਰ ਭਗਤੀ ਵੀ ਆਪਣੀ ਮੱਤ ਦੇ ਨਾਲ ਗੁਰਮਤਿ ਵਿੱਚ ਪ੍ਰਵਾਨ ਨਹੀਂ ਹੈਗੀ। ਆਪਣੀ ਮੱਤ ਨਾਲ ਪਾਤਸ਼ਾਹ ਕਹਿੰਦੇ ਨਹੀਂ। ਜੁਗਤ ਨੂੰ ਜਦੋਂ ਪਛਾਣ ਲਿਆ, ਗੁਰ ਦੀ ਕਿਰਪਾ ਹੋ ਗਈ, ਸੱਚੇ ਗੁਰ ਨੂੰ ਜਦੋਂ ਕਮਾਇਆ, ਉਹਨੇ ਕਿਰਪਾ ਕਰ ਦਿੱਤੀ, ਫਿਰ ਨਾਨਕ ਲੀਨ ਭਇਓ ਗੋਬਿੰਦ ਸਿੰਘ। ਉਹ ਜਿਹੜਾ ਕਮਰਾ ਜਦੋਂ ਆਪਾਂ ਉਦਾਹਰਨ ਲਈ ਨਾ, ਕਮਰਾ ਜਿਹੜਾ ਉਹ ਫਿਰ ਹੌਲ ਹੀ ਬਣ ਗਿਆ। ਆਲਰੇਡੀ ਉਹ ਹੌਲ ਹੀ ਸੀ, ਇਹ ਭੁਲੇਖਾ ਨਹੀਂ ਖਾਣਾ ਮਾਰੇ ਵੀ ਕਮਰਾ ਵੱਖਰਾ ਹੀ ਹੈ, ਉਹ ਹੌਲ ਹੀ ਸੀ, ਪਰ ਜਦੋਂ ਕੰਧ ਹਟ ਗਈ ਤੇ ਫਿਰ ਉਹ ਇੱਕ ਹੀ ਬਣ ਗਿਆ, ਇੱਕ ਹੋ ਗਿਆ। ਇਸ ਕਰਕੇ ਪਿਆਰਿਓ, ਬਸ ਲੋੜ ਹੁੰਦੀ ਹੈ ਸਮਝਣ ਦੀ। ਜਦੋਂ ਆਪਾਂ ਕਨਸੈਪਟ ਨੂੰ ਸਮਝ ਲੈਂਦੇ ਹਾਂ, ਅਸੀਂ ਪਰਮੇਸ਼ਰ ਨੂੰ ਨਹੀਂ ਸਮਝਣਾ, ਅਸੀਂ ਆਪਣੇ ਆਪ ਨੂੰ ਸਮਝਣਾ, ਆਪਣੇ ਆਪ ਨੂੰ ਜਾਣਨਾ ਹੈ। ਗਿਆਨ ਲੈ ਕੇ, ਸੋਝੀ ਲੈ ਕੇ ਆਪਣੇ ਆਪ ਨੂੰ ਜਦੋਂ ਆਪਾਂ ਜਾਣ ਲਿਆ ਨਾ ਕਿ ਮੈਂ ਕੌਣ ਹਾਂ, ਮੈਂ ਉਹਦੇ ਵਿੱਚੋਂ ਹੀ ਨਿਕਲਿਆ ਹੋਇਆ ਇੱਕ ਜੀਵ ਹਾਂ। ਇਸ ਸਰੀਰ ਤੇ ਇੱਕ ਮੈਨੂੰ ਮਾਨਸ ਜਨਮ ਮਿਲਿਆ, ਇੱਕ ਮੌਕਾ ਮਿਲਿਆ ਤੇ ਇੱਕ ਮਿੱਟੀ ਮਿਲੀ ਹੈ ਮੈਨੂੰ। ਆਲਰੇਡੀ ਮੈਨੂੰ ਕਿੰਨੇ ਸਰੀਰ ਇੱਥੇ ਸੰਸਾਰ ਦੇ ਵਿੱਚ ਮਿਲੇ ਆ, ਇਹ ਵੀ ਇੱਕ ਸਰੀਰ ਮਿਲਿਆ, ਪਰ ਮੈਂ ਜੋ ਹਾਂ ਉਹ ਮਨ ਹਾਂ, ਇੱਕ ਮੁਸਾਫਿਰ ਹਾਂ। ਜਿੰਨਾ ਚਿਰ ਤੱਕ ਮੁਸਾਫਿਰ ਆਪਣੀ ਮੰਜ਼ਿਲ ਤੇ ਨਹੀਂ ਪਹੁੰਚਦਾ, ਗੱਡੀਆਂ ਬਾਰ-ਬਾਰ ਬਦਲਦੀਆਂ ਰਹਿਣਗੀਆਂ। ਇਸ ਕਰਕੇ ਉਹ ਗੱਡੀਆਂ ਸਰੀਰ ਬਦਲਦੇ ਜਾ ਰਹੇ ਬਾਰ-ਬਾਰ, ਮੁਸਾਫਿਰ ਵਿਚਾਰਾ ਅਜੇ ਮੰਜ਼ਿਲ ਤੋਂ ਹੀ ਨਾ। ਨਿੱਜ ਘਰ, ਨਿੱਜੀ ਘਰ ਦੇ ਵਿੱਚ ਜਦੋਂ ਆਪਣੇ ਜਾਊਗਾ, ਜਿਹੜਾ ਪਰਮੇਸ਼ਰ ਦਾ ਘਰ ਹੈ, ਜਦੋਂ ਉਸ ਘਰ ਦੀ ਪਹਿਚਾਣ ਕਰ ਲਏਗਾ, ਉਹ ਹੈ ਸਭ ਕੁਝ ਵਿੱਚ ਹੀ ਆ, ਇੱਕੋ ਹੀ ਹੈ ਸਭ ਕੁਝ, ਮਾਇਆ ਬ੍ਰਹਮ ਰਮੇ ਸਭ ਸੰਗ, ਇੱਕੋ ਹੀ ਹੈ। ਪਰ ਜਦੋਂ ਜੁਗਤ ਦੇ ਦੁਆਰਾ ਉਹਨੂੰ ਸਮਝ ਲਿਆ, ਗਿਆਨ ਦਾ ਸੁਰਮਾ ਨੇਤਰਾਂ ਦੇ ਵਿੱਚ ਪਾ ਕੇ ਜਦੋਂ ਉਸ ਮਾਰਗ ਨੂੰ ਸਮਝ ਲਿਆ, ਜਦੋਂ ਤ੍ਰਿਲੋਚਨ ਬਣ ਜਾਏਗਾ, ਕਿਉਂਕਿ ਦੋਏ ਲੋਚਨ ਤੋਂ ਜਦੋਂ ਤ੍ਰੈ ਲੋਚਨ ਬਣ ਜਾਂਦਾ ਹੈ ਨਾ, ਤਿੰਨ ਨੇਤਰ ਬਣ ਜਾਂਦੇ ਆ, ਤੇ ਉਦੋਂ ਫਿਰ ਪਾਤਸ਼ਾਹ ਕਹਿੰਦੇ ਖੇਡ ਬਣਦੀ ਹੈ। ਜਦੋਂ ਦੋ ਨੇਤਰਾਂ ਤੋਂ ਇੱਕ ਨੇਤਰ ਬਣ ਜਾਂਦਾ ਹੈ ਨਾ ਜੀਵ ਦਾ, ਜਿਹਨੂੰ ਆਪਾਂ ਆਨੰਦ ਸਾਹਿਬ ਦੀ ਬਾਣੀ ਵਿੱਚ ਪੜ੍ਹਦੇ ਹਾਂ, ਸਤਿਗੁਰ ਮਿਲਿਆ ਦਿਵ ਦ੍ਰਿਸ਼ਟ ਹੋਈ। ਜਦੋਂ ਆਪਾਂ ਉਸ ਚੀਜ਼ ਨੂੰ ਸਮਝ ਲਿਆ, ਉਸ ਕਨਸੈਪਟ ਨੂੰ ਸਮਝ ਲਿਆ, ਗੁਰਬਾਣੀ ਦੇ ਅਕੋਰਡਿੰਗ ਸਮਝ ਲਿਆ, ਤੇ ਆਟੋਮੈਟਿਕਲੀ ਮਾਲਕ ਸਾਡੇ ਤੇ ਫਿਰ ਕਿਰਪਾ ਕਰ ਦਿੰਦਾ। ਫਿਰ ਸਾਨੂੰ ਸੋਝੀ ਆ ਜਾਂਦੀ ਹੈ, ਉਹ ਮਾਲਕ ਦਾ ਪ੍ਰਕਾਸ਼ ਰੂਪ ਸਾਡੇ ਸਾਹਮਣੇ ਪ੍ਰਗਟ ਹੋ ਜਾਂਦਾ। ਫਿਰ ਉੱਥੇ ਆਪਾਂ ਆਪਣੇ ਭਰਮ ਨੂੰ ਖਤਮ ਕਰਨਾ ਹੁੰਦਾ ਹੈ। ਕੋਸ਼ਿਸ਼ ਇਹੀ ਕਰਨੀ ਹੁੰਦੀ ਹੈ ਕਿ ਸਾਡਾ ਭਰਮ ਖਤਮ ਹੋ ਜਾਵੇ ਕਿ ਮੈਂ ਉਹੀ ਸਭ ਕੁਝ ਕਰ ਰਿਹਾ, ਮੈਂ ਕੁਝ ਵੀ ਨਹੀਂ ਹਾਂ। ਜਦੋਂ ਭਰਮ ਖਤਮ ਹੋ ਜਾਂਦਾ ਹੈ, ਪਰਮੇਸ਼ਰ ਦੇ ਵਿੱਚ ਮਨ ਸਮਾ ਜਾਂਦਾ ਹੈ, ਅਸਥੂਲ ਤੋਂ ਪ੍ਰਕਾਸ਼ ਹੋ ਜਾਂਦਾ ਹੈ, ਇਹ ਸਾਰੇ ਰੋਗਾਂ ਤੋਂ ਰਹਿਤ ਹੋ ਜਾਂਦਾ ਜਿਹੜਾ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਦੱਸਿਆ। ਉੱਥੇ ਪਾਤਸ਼ਾਹ ਕਹਿੰਦੇ ਫਿਰ ਇਹਦਾ ਜਨਮ ਮਰਨ ਖਤਮ ਹੋ ਜਾਂਦਾ ਹੈ। ਐਸੇ ਜੀਵਾਂ ਦੀ ਮਾਲਕ ਡਿਊਟੀ ਲਾ ਕੇ ਮਾਲਕ ਉਹਨਾਂ ਨੂੰ ਗੁਰਮੁਖ ਜਨ ਦਾ ਖਿਤਾਬ ਦੇ ਕੇ ਉਹਨਾਂ ਦੀ ਡਿਊਟੀ ਲਾਉਂਦਾ। ਐਸੇ ਗੁਰਮੁਖ ਜਨ ਫਿਰ ਸਾਨੂੰ ਸੋਝੀ ਦਿੰਦੇ ਆ, ਸਾਨੂੰ ਗਿਆਨ ਬਖਸ਼ਿਸ਼ ਕਰਦੇ ਆ, ਸਾਨੂੰ ਸਮਝਾਉਂਦੇ ਨੇ। ਇਸ ਕਰਕੇ ਪਿਆਰਿਓ, ਇਹ ਕੋਸ਼ਿਸ਼ ਕਰਨੀ ਆਪਾਂ ਗੁਰਮਤਿ ਨੂੰ, ਗੁਰਬਾਣੀ ਨੂੰ ਸਮਝਣ ਦਾ ਯਤਨ ਕਰਨਾ, ਪ੍ਰੈਕਟੀਕਲੀ ਇਹਨੂੰ ਲੈ ਕੇ ਚੱਲਣ ਦਾ ਯਤਨ ਕਰਨਾ ਹੈ। ਮਾਲਕ ਕਿਰਪਾ ਕਰੇ, ਸਾਨੂੰ ਸੋਝੀ ਆਵੇ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।